ਬਿਲਕੁਲ ਸਹਿਚਾਰਤਾ ਹੀ ਨਹੀਂ ਰੱਖਿਆ ਜੀ ਕਦੇ, ਠੀਕ ਹੈ ਨਾ। ਅਸੀਂ ਪਹਿਲਾਂ ਸ਼ੁਰੂ ਤੋਂ ਅਸੀਂ ਅਕਾਲੀ ਰਹੇ ਹਾਂ, ਠੀਕ ਹੈ ਨਾ। ਹੁਣ ਸਾਨੂੰ ਇਹਨਾਂ ਦਾ ਸਰਕਾਰ ਦਾ ਕੰਮ ਵਧੀਆ ਲੱਗਣ ਕਰਕੇ ਅਸੀਂ ਇਹਨਾਂ ਦੀ ਸਪੋਰਟ ਦੇ ਵਿੱਚ ਚੱਲ ਰਹੇ ਹਾਂ ਜੀ।
ਛੇ ਜੂਨ ਯਾਰ ਬਲੂ ਸਟਾਰ ਆਪਰੇਸ਼ਨ ਹੁਣੀ ਹੁਣੀ ਲੰਘਿਆ ਛੇ ਤਰੀਕ ਨੂੰ, ਛੇ ਜੂਨ ਨੂੰ ਜੋ ਮਨਾਇਆ ਜਾਂਦਾ ਉੱਨੀ ਸੌ ਚੁਰਾਸੀ, ਇਹਨਾਂ ਜੋ ਆਪਣੇ ਨਾਲ ਬੀਤਿਆ ਹੋਇਆ ਕਾਂਗਰਸ ਵੱਲੋਂ ਕੀਤਾ ਗਿਆ, ਉਹ ਲੋਕਾਂ ਦੇ ਮਨਾਂ ਵਿੱਚ ਕਿਤੇ ਨਾ ਕਿਤੇ ਯਾਦ ਰਹੂਗਾ। ਹੁਣ ਵੋਟਾਂ ਵੀ, ਕਿਉਂਕਿ ਉੱਨੀ ਨੂੰ ਵੋਟਾਂ ਪੈਣੀਆਂ ਨੇ ਉੱਨੀ ਤਰੀਕ ਨੂੰ।
ਹਾਂਜੀ, ਇਹ ਗੱਲ ਇਹ ਹੈ ਜੀ, ਹੁਣ ਉਹ ਚੀਜ਼ ਤਾਂ ਲੋਕ ਭੁੱਲ ਹੀ ਨਹੀਂ ਸਕਦੇ ਜੀ, ਜੋ ਕੁਛ ਇਹਨਾਂ ਨੇ ਸਰਕਾਰ ਨੇ ਪੰਜੇ ਨੇ ਕੀਤਾ, ਉਹ ਉਸ ਲੋਕ ਨਹੀਂ ਭੁੱਲ ਸਕਦੇ ਉਹ ਚੀਜ਼ਾਂ ਨੂੰ। ਉਹ ਲੋਕਾਂ ਦੀਆਂ ਜਾਨਾਂ ਗਈਆਂ ਇਹਨਾਂ ਚੀਜ਼ਾਂ ਦੇ ਵਿੱਚ ਹੈ, ਸਿੰਘ ਸਾਹਿਬਾਨਾਂ ਗੁਰਦੁਆਰਿਆਂ ਦੇ ਉੱਤੇ ਹਮਲੇ ਹੋਏ ਆ, ਸਾਰਾ ਕੁਝ ਆਪਾਂ ਨੂੰ ਆਪਾਂ ਨੂੰ ਪਤਾ ਵੀ ਸਾਰਾ ਕੁਝ ਜਿਵੇਂ ਵੀ ਹੋਇਆ ਹੋਇਆ, ਮਤਲਬ ਕਿ ਵੀ ਆਪਾਂ ਹੁਣ ਕਿਸੇ ਨੂੰ ਆਪਾਂ ਕੀ ਕਹਿ ਸਕਦੇ ਹਾਂ, ਠੀਕ ਹੈ ਨਾ। ਸੰਗਤ ਦੇ ਰੂਪੀ ਵੀ ਮਤਲਬ ਕਿ ਵੀ ਗਲਤ ਹੋਇਆ, ਠੀਕ ਹੈ ਨਾ, ਨਹੀਂ ਹੋਣਾ ਚਾਹੀਦਾ ਸੀਗਾ, ਠੀਕ ਹੈ ਨਾ। ਹੁਣ ਉਹੋ ਜਿਹੇ ਹਿਸਾਬ ਨਾਲ ਹੀ ਲੋਕ ਆਪਣਾ ਜਵਾਬ ਦੇ ਰਹੇ ਹੈਗੇ, ਠੀਕ ਹੈ ਨਾ।
ਤੇ ਕੰਮ ਨੂੰ ਕਿਵੇਂ ਦੇਖਦੇ ਹੋ ਜਿਹੜਾ ਸਰਕਾਰ ਨੇ ਕੰਮ ਕੀਤਾ, ਮੌਜੂਦਾ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਹੁਣ ਤੱਕ ਦੇ ਜਿਹੜੇ ਕੰਮ ਨੇ ਕਿਵੇਂ ਦੇ ਨੇ, ਲੁਧਿਆਣੇ ਦੇ ਵਿੱਚ ਕੀ ਡਿਵੈਲਪਮੈਂਟ ਹੋਈ ਆ?
ਦੇਖੋ ਜੀ, ਕੰਮ ਤਾਂ ਤੁਹਾਨੂੰ ਮੈਂ ਦੱਸ ਕੇ ਹਟਿਆ ਵੀ ਕੰਮ ਜਿਹੜਾ ਇਹ ਕੰਮ ਨੂੰ ਵੀ ਆਪਾਂ ਕਹਿੰਦੇ ਆ ਦਫ਼ਤਰੀ ਲੈਵਲ ਤੇ ਲਾ ਲਓ, ਜਾਂ ਆਪਾਂ ਕੋਈ ਰਜਿਸਟਰੀਆਂ ਦਾ ਲਾ ਲਓ, ਜਾਂ ਕੋਈ ਹੋਰ ਕੀ ਕੰਮ ਕਈ ਆ, ਕੋਈ ਵੀ ਕੰਮ ਜਿਹੜੇ ਮੇਨ ਕੰਮ ਆਗੇ ਮੇਨ ਕੰਮ ਆਗੇ ਸਾਰੇ ਕੰਮ ਹੋ ਰਹੇ ਆ, ਲੋਕਾਂ ਦੇ ਬਹੁਤ ਵਧੀਆ ਕੰਮ ਹੋ ਰਹੇ ਆ, ਠੀਕ ਹੈ ਨਾ। ਤੇ ਆਪਾਂ ਇਹ ਸੋਚ ਕੇ ਚੱਲੀਏ ਵੀ ਹੁਣ ਇਹਨਾਂ ਸਰਕਾਰ ਹੈਗਾ ਆਪਾਂ ਆਮ ਆਦਮੀ ਪਾਰਟੀ ਦੀ, ਆਪਾਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈਗਾ।
ਤੇ ਬਾਕੀ ਲਾਸਟ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ ਲੋਕਾਂ ਵਾਸਤੇ ਸਰਕਾਰ ਬਾਰੇ?
ਅਸੀਂ ਲੋਕਾਂ ਤੋਂ ਇਹੀ ਕਹਾਂਗੇ ਵੀ ਹਾਂ ਵੀ ਤੁਸੀਂ ਆਪਣੇ ਇਹਨਾਂ ਨੂੰ ਵੋਟ ਪਾਓ ਆਮ ਆਦਮੀ ਪਾਰਟੀ ਨੂੰ, ਕਿਉਂ ਆਪਾਂ ਗਾਂਹ ਵੀ ਜਿਹੜਾ ਵੀ ਹੁਣ ਚੱਲਣਾ ਕੰਮ, ਜੇ ਆਪਾਂ ਅੱਗੇ ਕੰਮ ਵਧੀਆ ਕਰਨਗੇ ਤੇ ਅੱਗੇ ਤੋਂ ਵੀ ਗਾਂਹ ਨਾਲ ਨਾਲ ਹੀ ਚੱਲਣਗੇ ਲੋਕ, ਜੇ ਨਾ ਕੰਮ ਕਰਨਗੇ ਤਾਂ ਜਿਵੇਂ ਦੂਜੀਆਂ ਸਰਕਾਰਾਂ ਨੂੰ ਦਰਕਾਰ ਹੈਗਾ ਤੇ ਇਹਨਾਂ ਨੂੰ ਵੀ ਦਰਕਾਰ ਦੇਣਗੇ, ਠੀਕ ਹੈ ਨਾ।
ਜੇ ਅਕਾਲੀ ਦਲ ਨੂੰ ਕਿੱਥੇ ਖੜੀ ਦੇਖਦੇ ਹੋ, ਅਕਾਲੀ ਦਲ ਦੀ ਕੋਈ ਟੱਕਰ ਹੈ?
ਇਹ ਅਕਾਲੀ ਦਲ ਦੀ ਵੈਸੇ ਜੋ ਆਪਾਂ ਕਹਿ ਸਕਦੇ ਹਾਂ ਜਿੰਨਾ ਕੁ ਹੈਗਾ ਉਹਨਾਂ ਦਾ ਆਪਦਾ ਆਧਾਰ, ਹੁਣ ਉਹ ਵੀ ਆਪਸ ਵਿੱਚ ਹੀ ਪਾਟੇ ਹੋਏ ਆ, ਇੱਕ ਦੂਜੇ ਦੇ ਧੜੇਬੰਦੀ ਹੋਈ ਹੋਈ ਹੈ, ਠੀਕ ਹੈ ਨਾ। ਧੜੇਬੰਦੀ ਕਰਕੇ ਹੀ ਇਹ ਕੰਮ ਪਿੱਛੇ ਨੂੰ ਜਾ ਰਿਹਾ ਵਾ, ਠੀਕ ਹੈ ਨਾ। ਚਲੋ ਇੱਕ ਦੂਜੇ ਦੇ ਇਲਜ਼ਾਮ ਲਾਈ ਜਾਂਦੇ, ਆਪਸ ਵਿੱਚ ਹੀ ਲਾਈ ਜਾਂਦੇ, ਹੋਰ ਪਾਰਟੀ ਤਾਂ ਕਿਸੇ ਨੂੰ ਹਰਾ ਨਹੀਂ ਸਕਦੀ ਕਿਸੇ ਨੂੰ, ਇਹ ਆਪਦੇ ਬੰਦੇ ਆਪ ਨੂੰ ਹਰਾ ਰਹੇ ਆ ਬਸ।